ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਊ ਅਨੋਖ ਸਿੰਘ ਉਹਨਾਂ ਦੇ ਕੋਲ ਆਏ ਆ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਟੋਟਲ 5 ਕੁ ਪਸ਼ੂ ਦਿਖਾਉਣੇ ਆ। ਪਸ਼ੂ ਸਾਰੇ ਸੂਏ ਸਵਾਏ ਹੋਣਗੇ, ਠੀਕ ਆ ਜੀ। ਕੁਝ ਕੁ ਨਗ ਜਿਹੜੇ ਸੱਜਰ ਬਿਲਕੁਲ ਤਾਜ਼ੇ ਸੂਏ ਸਵਾਏ ਆ। ਕਿੰਨੇ ਕਿੰਨੇ ਦਿਨਾਂ ਦਾ ਸਮਾਂ ਹੋ ਗਿਆ ਤੇ ਕਿੰਨਾ ਇਸ ਵਕਤ ਇਹਨਾਂ ਥੱਲੇ ਦੁੱਧ ਮੌਕੇ ਤੇ ਹਾਜ਼ਰ। ਸੋ ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਸੋ ਸਾਰੇ ਵੀਰ ਆਪਣੇ ਸੱਜਣ ਭਰਾ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜੁੜੇ ਰਹੋ। ਦੋ ਵਹਿੜਾਂ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ, ਤੇ 3 ਮੱਝਾਂ ਹੋਣਗੀਆਂ। ਇੱਕ ਤੋਕੜ ਗੱਬਣ ਮੱਝ ਦਿਖਾ ਦਿਆਂਗੇ, ਨੀਲੀ ਰਾਵੀ ਦੀ ਮੈਂ ਆ, ਬਹੁਤ ਵਧੀਆ। ਤੇ ਇੱਕ ਇਧਰ ਨੀਲੀ ਦੇ ਵਿੱਚ ਬਿਲਕੁਲ ਸੱਜਰ ਤਾਜੀ ਮੱਝ ਸੂਈ ਆ, ਮਗਰ ਕੱਟੀ ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਸੋ 28 ਮਾਰਚ ਤੁਸੀਂ ਜਿਹੜੀ ਤਰੀਕ ਨੋਟ ਕਰ ਲਓ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਾਂਗੇ ਭਾਊ ਅਨੋਖ ਸਿੰਘ ਹੋਣਾ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਕੋਈ ਵੀ ਸੱਜਣ ਵੀਰ ਆਪਣਾ ਖਰੀਦਦਾਰੀ ਕਰਨ ਆ ਰਿਹਾ ਤੇ ਆਪਾਂ ਵੀ ਬੇਨਤੀ ਕਰਦੇ ਹੁੰਦੇ ਆ ਕਿ ਆਪਣੀ 2 ਟਾਈਮ ਚਾਹੇ ਭਰਾ ਕੋਈ 3 ਟਾਈਮ ਚੋ ਕੇ ਆਪਣੀ ਤਸੱਲੀ ਕਰੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ ਮਹਾਰਾਜ ਜੀ।
ਸਤਿ ਸ੍ਰੀ ਅਕਾਲ। ਹੋਰ ਰਾਜ ਸਿੰਘ ਠੀਕ ਠਾਕ?
ਬਹੁਤ ਵਧੀਆ ਭਾਊ ਜੀ, ਸਿਹਤਾਂ ਰਾਜੀ ਭਾਜੀ?
ਸਭ ਠੀਕ ਠਾਕ, ਮਹਾਰਾਜ ਕਿਰਪਾ ਕਰੇ।
ਹਾਂ,
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਐ ਗੁਰਲਾਲ, ਕੀ ਹਾਲ ਹੈ?
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ, ਠੀਕ ਠਾਕ।
ਵਧੀਆ ਵਧੀਆ।
ਭਾਊ ਜੀ, ਅੱਜ ਪਸ਼ੂ ਆਪਣੇ ਕੋਲ ਟੋਟਲ 5 ਐਨੀਮਲ ਹੈਗੇ ਆ, 3 ਮੱਝਾਂ ਤੇ 2 ਵਹਿੜਾਂ
ਆ ਦੋ ਵਹਿੜਾਂ ਵਾ, ਸਾਰੇ ਸੂਏ ਸਵਾਈ ਆ ਤੇ ਨਾਲੋਂ ਨਾਲ ਡਿਟੇਲ ਦੇ ਦਿੰਦੇ, ਸਾਰੇ ਸੂਏ ਸਵਾਈ ਆ।
ਆ।
ਆ ਮੱਝ ਆਪਣੀ ਰਾਤ ਸੂਈ ਆ 12-1 ਵਜੇ।
ਠੀਕ ਆ, ਆ ਠੀਕ ਆ ਜੀ।
ਹਾਂਜੀ,
ਸੋ ਸ਼ੁਰੂਆਤ ਦੋਸਤੋ ਕਰਾਂਗੇ ਆਪਾਂ, ਠੀਕ ਆ ਜੀ। ਇੱਕ ਬਹੁਤ ਪਿਆਰੀ ਮੱਝ ਤੁਹਾਨੂੰ ਦਿਖਾਵਾਂਗੇ, ਇਹ ਰਾਤ ਹੀ ਸੂਈ ਆ। ਬਾਕੀ ਰੰਗ ਢੰਗ ਮੈਂ ਤਾਂ ਤੁਸੀਂ ਆ ਵੇਖ ਹੀ ਲੈਣੇ ਆ, ਠੀਕ ਆ ਜੀ। ਚੰਗੀ ਮੈਂ ਆ, ਵਜਨ weight ਵੀ ਬਹੁਤ ਜ਼ਿਆਦਾ, ਹਾਈਟ ਮੀਡੀਅਮ ਦੇ ਵਿੱਚ, ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ। ਇਹ ਭਾਊ ਜੀ ਰਾਤੀ ਸੂਈ ਹੈ ਤੇ ਜੇਰ ਜੂਰ ਪੈ ਗਈ ਪ੍ਰੋਪਰ
ਜੇਰ ਜੂਰ ਸਾਹਿਬ ਵੀਡੀਓ ਬਣਾ ਕੇ ਰੱਖੀ ਆ, ਜੇਰ ਪੈ ਗਈ ਆ ਤੇ ਕੀ ਨਾਮ ਆ, ਕੱਟੀ ਆ ਮਗਰ, ਮਗਰ ਕੱਟੀ ਆ।
ਆ, ਮਗਰ ਕੱਟੀ ਆ। ਤੇ ਸੂਬਿਆਂ 'ਚ ਕਿੰਨਵਾਂ ਹੋਊਗੀ ਸੂਆ ਜੀ?
ਇਹ ਕੀ ਨਾਮ ਆ, ਘਰ ਵਾਲੇ ਦੂਜਾ ਵੀ ਆ ਬੰਦੇ ਸੀ ਤੇ ਪਰ ਕੋਈ ਤੀਜਾ ਵੀ ਸਮਝ ਸਕਦੇ ਆ, ਪਰ ਹੈ ਦੂਜੇ ਹੀ ਆ,
ਠੀਕ ਆ, ਠੀਕ ਆ। ਬਾਕੀ
ਦੂਜੇ ਹੋਵੇ ਤੀਜੇ ਹੋਵੇ।
ਤੁਹਾਨੂੰ ਖੋਲ ਕੇ ਤੋੜ ਕੇ ਵਿਖਾਉਣੇ ਆ ਤੇ
ਹਾਂ, ਸੋ ਡਿਜ਼ਾਈਨ ਡਿਜ਼ੂਨ ਦੋਸਤੋ ਮੱਝ ਦਾ ਚੈੱਕ ਕਰੋ ਮੇਰਾ ਭਰਾ।
ਹਾਂ, ਉਹ ਤੈਨੂੰ ਦੱਸੀ ਗੱਲ। ਹਾਂ,
ਬੱਚਾ ਵੀ
ਆਹ ਦੇ
ਕੱਟੀ ਨੂੰ ਲਾ
ਬੱਚਾ ਜ਼ਿਆਦਾ ਕਰਦੀ ਆ।
ਹਾਂ, ਸੋ ਤਾਜੀ ਸੂਈ ਸਵਾਈ ਨਾ ਬੱਚੇ ਦਾ ਥੋੜਾ ਜਿਹਾ ਕਰਦੀ ਹੈ ਜ਼ਿਆਦਾ ਵਧੇਰੇ ਐਨੀਮਲ, ਤੁਹਾਨੂੰ ਪਤਾ ਪਸ਼ੂ ਦਾ ਕਰਦੇ ਹੀ ਆ।
ਆ ਬੱਚੇ ਦਾ ਕਰਦੀ।
ਆਹ ਵੇਖੋ ਜੀ, ਫੁੱਲ ਵਜਨ ਲੋਡ ਦੇ ਵਿੱਚ ਆ। ਹਾਈਟ ਕੱਦ ਬੋਤ ਤੁਸੀਂ ਵੇਖ ਸਕਦੇ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ, ਸੋ ਪਲੀ ਪਲੀਤੀ ਪੂਰੀ ਆ, ਸੂਸਵਾ ਦੇ ਵਿੱਚ ਆ, ਪਰ ਕੋਈ ਜ਼ਿਆਦਾ ਜੱਜਮੈਂਟ ਨਹੀਂ ਕਰਾਉਂਦੀ ਕਿ ਵੀ ਸੂਸਵਾ ਦੇ ਵਿੱਚ ਆ ਗਏ ਪਸ਼ੂ ਤਹਿ ਲਾਈ ਹੁੰਦੀ ਕਈ ਵਾਰ। ਨਿਸ਼ਾਨੀਆਂ ਮਾਰਕਿੰਗ ਤੁਸੀਂ ਚੈੱਕ ਕਰੋ, ਠੀਕ ਆ ਜੀ। ਮਗਰ ਕੱਟੀ ਫੀਮੇਲ ਕਾਫ। ਤੇ ਭਾਊ ਜੀ, ਮਾਰਨਿੰਗ ਚਵਾਈ ਚਵੂਈ ਕਰ ਲਈ ਆ?
ਇਹ ਕੀ ਨਾਮ ਆ ਰਾਜ ਸਿਆ, ਇਹ ਸਾਰੀ ਰਾਤ ਮਤਲਬ ਇਹਨੇ ਪੂਰਾ ਰੱਜੀ ਆ ਤੇ ਸਵੇਰੇ ਆਪਾਂ ਵੀ ਚਵਾਈ ਕਰਕੇ ਵੇਖੀ ਆ, 1.5-2 ਕਿਲੋ ਕੱਢਿਆ ਤੇ ਇਹਨੇ ਮਤਲਬ ਸੂਟਾ ਮਾਰਿਆ ਸੀ ਦਲੀਲ ਨਾ।
ਆ ਆ
ਪਹਿਲਾਂ ਤੇ ਅਸੀਂ ਆਨੇ ਹਾਂ ਮਤਲਬ ਵੀਡੀਓ ਭਲ ਕੇ ਪਾਈਏ, ਇੰਨੀ ਕੀ ਜਾਣੀ ਕਿ ਇੰਨੀ ਚੁੰਗੀ ਆ, ਨਜ਼ਾਰੇ ਲੈ ਆ ਤੇ
ਅੱਛਾ ਅੱਛਾ, ਵੀ ਮਰਜ਼ੀ ਆ।
ਹੁਣ ਅਗਲੇ ਥਾਣੇ ਨੇ ਕਾਫੀ ਚੁੰਗੇ ਆ।
ਅਗਲੇ ਥਣ ਕਾਫੀ ਚੁੰਗੇ ਆ।
ਹਾਂ
ਤੇ ਪਹਿਲਾਂ ਸਵੇਰ ਤੈਨੂੰ ਡੱਕਣ ਲੱਗੇ ਹਾਂ ਨਾ ਅੱਜ ਪਾਈਏ, ਤੇ ਮੁੜ ਕੇ ਅਸੀਂ ਕਿਹਾ ਨਹੀਂ, ਮਤਲਬ ਮੱਝ ਫੇਰ ਬਣ ਗਈ ਆ, ਫੇਰ ਵੀ ਤੈਨੂੰ ਦੱਸੀ
ਹਾਂ, ਫਿਰ ਵੀ ਬਣ ਬੁਣ ਗਈ ਆ ਕਾਫੀ।
ਬਣ ਗਈ, ਬਣ ਗਈ ਫੇਰ।
ਨਜ਼ਾਰੇ ਲੈ ਇੰਨੇ ਤੇ ਪੂਰੇ।
ਲਓ ਵੀ ਕਾਫੀ ਥੱਲਿਓਂ ਬਣੀ ਬੁਣੀ ਆ
ਹਾਂ, ਇਹਦੀ
ਰਾਤ
ਤੇ
ਲੱਤ ਨੂੰ ਰੱਸਾ ਪਾਇਆ ਸੀ ਤੇ ਲੱਤ ਤੋਂ ਰੱਸਾ ਲੈ ਗਿਆ,
ਠੀਕ ਆ। ਸੋ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ। ਰਾਤ ਹੀ ਸੂਈ ਆ, ਜੇਰ ਜੂਰ ਪਾ ਦਿੱਤੀ ਆ ਮੈਂ ਨੇ। ਫੇਸ ਕੁਆਲਿਟੀ, ਮੂੰਹ ਮੱਥਾ ਤੁਸੀਂ ਚੈੱਕ ਕਰ ਲਓ।
ਮੈਨੂੰ ਰਾਤ ਡੈਡੀ ਠਾ ਕੇ ਆਂਦਾ ਆ ਕਿ ਵੀਡੀਓ ਕੈਨਸਲ ਕਰਨੀ ਪੈਣੀ ਆ, ਕਿ ਕੱਟੀ ਨੇ ਤੇ ਚੁੰਗ ਲਿਆ ਵਾ।
ਚੁੰਗ ਗਈ ਆ
ਤੇ ਮੈਂ ਨਹੀਂ ਡੈਡੀ ਕੋਈ ਗੱਲ ਨਹੀਂ ਆ, ਬਣ ਜਾਣੀ ਹੁਣ ਚਿਰ ਨੂੰ ਮੱਝ
ਬਸ।
ਫੇਰ ਵੀ ਬਣ ਗਈ ਕਰਮ ਵਾਲੀ।
ਉਤਰੋਂ।
ਬਾਕੀ ਇਹਨਾਂ ਵੀ ਇੱਕ ਦੋ ਥਣ ਚੁੰਗਿਆਂ ਤਾਂ ਪਸ਼ੂ ਵੈਸੇ ਬੁਰਾ ਜਿਹਾ ਲੱਗਣ ਲੱਗ ਪੈਂਦਾ।
ਹਾਂ, ਉਹ ਤੈਨੂੰ ਦੱਸੀ ਮੈਂ ਗੱਲ।
ਬਾਕੀ ਫਿਰ ਵੀ ਇੱਕ ਸਾਰ ਚੱਡਾ ਲੇਵਾ ਬਿਲਕੁਲ ਪੱਧਰ ਹੋ ਗਿਆ ਕੰਮ।
ਹਾਂਜੀ ਹਾਂਜੀ, ਹਾਂ, ਇਹਨੇ ਤੇ ਮਾਰੇ ਸੂਟੇ ਪੂਰੇ ਦੇ।
ਹਾਂ ਚਲੋ
ਮੰਮੀ ਮਾਰ ਕੇ ਵੇਖਾ ਬੁੱਢਾ ਰਾਜ ਸਿਆਂ ਬੈਠਾ ਤੇ ਜਾਂਦਾ ਨਹੀਂਗਾ।
ਆ ਐ ਸ਼ਾਬਾਸ਼ ਏ।
ਹੈ ਹੈ ਹੈ, ਬੋਲੀ ਵਾਲੀਆਂ ਗੱਲਾਂ ਗਾ
ਆ ਦੇਖੋ ਥੋੜਾ ਉਮਰ ਦੇ ਹਿਸਾਬ ਨਾਲ ਭਾਊ ਜੀ ਥੋੜਾ ਪਿੱਛੋਂ ਜਿਵੇਂ ਕੰਮ ਜ਼ਿਆਦਾ ਚੱਕਿਆ ਜਾਂਦਾ ਬਹਿਣ ਲੱਗਿਆ।
ਹਾਂ
ਗੋਡੇ ਚੱਲ ਗਏ ਰਾਜ ਸਿਆਂ, ਮਤਲਬ ਪਹਿਲੀ ਉਮਰ 'ਚ ਹੀ ਚੱਲ ਗਿਆ।
ਅੱਛਾ ਅੱਛਾ,
ਕੋਈ ਆਂਦੇ ਹੁੰਦੇ 60 62 ਸਾਲ ਗਿਆ, ਬਾਈਬਲ ਤੇ ਮੇਰੇ 55 ਕਿਦਾਂ ਹੀ ਆ ਤੇ ਕੰਮ ਜ਼ਿਆਦਾ ਵਿਗੜ ਗਿਆ ਵਾ।
ਹਾਂ ਅੱਛਾ, ਚਲੋ ਇਸੇ ਤਰ੍ਹਾਂ ਹੀ ਆ।
ਉਮਰ ਤੇ ਕੋਈ ਨਹੀਂ, ਪਰ ਆਂਦੇ ਨੂੰ ਪੋਣ ਆ ਜੇ ਬਹਿ ਗਏ ਸਿੱਟ ਤੇ।
ਹਾਂ ਅੱਛਾ,
ਤੇ ਆਹ ਗੱਲਾਂ ਬਾਤਾਂ ਹੀ,
ਨਹੀਂ ਕੋਈ ਗੱਲ ਨਹੀਂ ਬਾਕਸ।
ਉਮਰ ਤੇ ਕੋਈ ਨਹੀਂ ਗੀ ਆਂਦੇ ਦੇ ਏਡੀ, ਪਰ ਜ਼ਿਆਦਾ ਮੱਲਾਂ ਦਿੰਦੇ ਆ, ਬਜ਼ੁਰਗਾਂ ਨਾਲੋਂ ਵੀ ਗਾਂਹ ਚੱਲ ਗਈ ਗੱਲ
ਹਾਂ ਚਲੋ ਕੋਈ ਗੱਲ ਨਹੀਂ ਭਾਊ ਜੀ।
ਆ। ਚਲੋ ਆਂਦੇ ਹੁੰਦੇ ਆ
ਤੇ ਇਹਦਾ ਭਾਊ ਜੀ ਮੁੱਲ ਕੀ ਕਰਦੇ ਆ, ਦੇ ਦਾਂਗੇ ਕਿੰਨੇ ਚ?
ਇਹ ਆਪਾਂ ਭਾਵੇਂ ਰਾਜ ਸਿਆਂ ਆਪਾਂ ਮਾਲ ਵੇਚਣਾ, ਮੁੱਲ ਕਰਕੇ ਖਿਲਾਰਨਾ ਨਹੀਂਗਾ, ਪਿੱਛੇ ਫੇਰ ਲਈਆਂ ਹੋਰ ਤੇ ਕੀ ਚੱਕਰ ਆਪਾਂ।
ਹਾਂ ਬਿਲਕੁਲ, ਹਾਂ ਜਨਾਬ ਵਾਲੀ ਗੱਲ। ਹਾਂਜੀ,
ਹਾਂ ਨਾ ਭਾਵੇਂ ਇਹਦਾ ਮਤਲਬ ਡੇਢ ਕਰੀ ਜਾਈਏ ਤੇ ਇੱਕ ਤੀਹ ਕਰੀਏ, ਹਾਂ ਨਾ ਆਪਾਂ ਇੱਕੇ ਨੇ ਸਾਰੀਆਂ ਪੌੜੀਆਂ ਉੱਤਰ ਜੀ ਇੱਕ ਵੀਹ ਚ ਛੋੜ ਛੱਪਾ ਕਰ ਦਾਂਗੇ।
1.20 ਚੋਂ ਕਰ ਦਿਓ ਮਾਨਤਾਨ ਕਰਕੇ ਜਿੰਨਾ ਵੀ
ਹਾਂ ਨਾ, ਹਾਂ ਨਾ ਇੱਕ 18 ਚੋਂ ਕਰ ਦਾਂਗੇ, ਹੋਰ ਕੀ ਆ ਨਾ ਰਾਜ ਸਿਆਂ।
ਬਸ।
ਤੇਰੇ ਸਾਹਮਣੇ ਰਾਜ ਸਿਆਂ ਕਈ ਸਚਾਈ ਨਹੀਂ ਦੱਸਦੇ।
ਹਾਂ
2 ਮਹੀਨੇ ਹੋ ਗਏ ਮੱਝ ਲਈ ਨੂੰ, ਆਪਾਂ ਕੱਚੀ ਮੱਝ ਸਾਂਭੀਏ, ਤੈਨੂੰ ਹਰ ਰੀ ਵਿਖਾਈ ਦੀ, ਮੇਰੇ ਸਾਹ ਵੀਡੀਓ ਚ ਹਰ ਪਰੇ ਪੈਂਦੀ ਰਹੀ ਆ।
ਹਾਂ, ਬਿਲਕੁਲ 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 ਬਿਲਕੁਲ, ਸਾਂਭੀ ਹੈ
ਇਹ ਕੱਚੀ ਮੱਝ ਸਾਂਭੀ ਆ, ਤੈਨੂੰ ਦੱਸਿਆ ਸੀ ਐ ਚਵਾ ਜੇ ਹੁਣ ਵੇਗੀ ਵੇਗੀ ਨਹੀਂ ਤੇ 15 16 ਕਿਲੋ ਦੁੱਧ ਤੇ ਕਰਕੇ ਫੇਰ ਵੇਚਣ ਦੀ ਤਿਆਰੀ ਆ।
ਬਿਲਕੁਲ ਜੀ ਬਿਲਕੁਲ।
ਹੈ ਹਾਂ, ਇਹ ਆਪਾਂ ਕੱਚੀ ਲਈ ਉਹ ਤੋਂ ਥਾਣੀ ਥਾਣ ਦੀ ਦੇ ਸੀ ਤੇ ਹੁਣ ਤੇ ਪੰਡਾ ਪਾਈਆਂ ਦੇ।
ਉਦੋਂ ਹੋਰ ਹਿਸਾਬ ਨਾਲ ਚਲੋ ਗੱਲ ਹੋ ਜੂਗੀ। ਲਓ ਵੀ ਅੱਜ 1,18,000 ਦੀ ਮਿਲੂਗੀ।
ਹਾਂ, 1,18,000 ਦੀ
ਬਾਕੀ ਮੈਂ ਤੁਸੀਂ ਵੇਖ ਲਓ ਬਹੁਤ ਵਧੀਆ। ਆਹ ਵੇਖੋ ਜੀ ਝੋਟੀ ਮੈਂ ਆ।
ਪੰਡਾ ਪਾਈ ਫਿਰਦੀ ਆ ਕਰਮ ਵਾਲੀ, ਭਾਵੇਂ ਚਾਰ ਚਵਾਈਆਂ ਕਰੇ, ਜੇ ਬੋਲਾ ਹੀ ਆ, ਪਤਾ ਨਹੀਂ 5 ਹੋਵੇ, 7 ਹੋਵੇ, 6 ਹੋਵੇ, 8 ਹੋਵੇ, ਹੈ ਕਿ ਨਹੀਂ ਗੱਲ?
ਹਾਂ
ਪਹਿਲੀ
ਤੇ ਅਜੇ ਤੇ
ਬਿਲਕੁਲ ਬਿਲਕੁਲ,
ਗੱਲ ਸੰਧੂ ਸਾਹਿਬ ਇਹ ਚੱਲ ਜਾਣਾ ਵਾ ਆਪਣਾ ਪੀਸ, ਜੇ
ਰਾਤ ਸੂਈ ਆ,
ਹਾਂ
ਰਹਿੰਦਾ ਵਾ ਤੇ ਫੇਰ ਆਪਾਂ ਲੀਟਰ ਮਰਾ ਕੇ ਤੇ ਫੇਰ ਦਵਾਂਗੇ ਇਥੋਂ।
ਮਲਾ ਕੇ ਤੁਰਾਂਗੋ ਤੇ।
ਠੀਕ ਆ ਠੀਕ ਆ ਜੀ।
ਹਾਂਜੀ
ਹਾਂ, ਰੱਬ ਨੇ ਸੁੰਦਰਤਾ ਬਹੁਤ ਲਾਈ ਐਵੇਂ ਆਖੀਏ ਤੇ ਲੱਖੋਂ ਘਾਟ ਤੇ ਰਾਜ ਤੇ ਹੁਣ ਖੋਲਾ ਵੀ ਨਹੀਂ ਆਉਂਦਾ,
ਆ ਫੇਰ ਤਾਂ ਉਹ ਹਿਸਾਬ ਨਾਲ ਆਪਾਂ ਗੱਲ ਕਰਾਂਗੇ। ਠੀਕ ਆ ਜੀ। ਲਓ ਨਹੀਂ ਆਉਂਦਾ
ਬਾਕੀ ਆ ਜਿਹੜਾ ਬਟਨ ਵਾਲਾ ਚੱਡਾ ਵਾ ਨਾ ਕਰਮ ਵਾਲਾ
ਆ, ਇਹ ਘੱਟ ਲੱਭਦੀਆਂ ਗੱਲਾਂ ਬਾਤਾਂ ਨੇ।
ਆ।
ਕਿਦੀ ਗੱਲਾਂ ਹੀ ਗਾਂ ਦੇ।
ਚੰਗੀ ਆ ਮੈਂ ਬਾਕੂ ਫੂਲ ਮਗਰ ਕੱਟੀ ਵਾਧੇ ਦਾ
ਹਾਂ, ਮਗਰ ਮਗਰ ਕੱਟੀ ਰਾਜ ਸਿਆਂ।
ਬਾਕੀ ਸੰਧੂ ਸਾਹਿਬ ਇੱਕ ਬੇਨਤੀ ਮੈਂ ਹੋਰ ਕਰਦਾ, ਕਈ ਭੈਣ ਭਰਾ ਕਿਸਾਨ ਵੀਰਾਂ ਤੇ ਆ ਗਈ ਅਸੀਂ ਸਾਈ ਬਿਆਨਾ 10,000 ਰੁਪਇਆ ਕਰਤਾ ਵਾ ਤੇ ਤੁਸੀਂ ਮੱਝਾਂ ਲਦਾ ਕੇ ਤੇ ਭੇਜ ਦਿਓ, ਬਾਕੀ ਪੇਮੈਂਟ ਇੱਥੇ ਮਿਲ ਜੂਗੀ ਆਣ ਕੇ।
ਕੰਮ। ਹਾਂ
ਸੰਧੂ ਸਾਹਿਬ, ਇਸ ਤਰ੍ਹਾਂ ਵਾ ਆਪਣਾ ਇੰਨਾ ਟਾਈਮ ਨਹੀਂ ਹੈਗਾ, ਉਧਰੋਂ ਗੱਡੀ ਭੇਜਦੇ ਸਾਈ ਬਿਆਨਾ ਪੱਕਾ ਕਰਕੇ।
ਹਾਂ
ਪਹਿਲੋਂ ਮੱਝ ਵੇਖ ਲੈ ਜਿਹਦਾ ਸਾਈ ਬਿਆਨਾ ਕਰਨਾ ਵਾ, ਸਾਈ ਬਿਆਨਾ ਪੱਕਾ ਕਰਕੇ।
ਰਾਸਿਆ ਮਲ ਗੱਲ ਸਿਰੇ ਦੀ ਇਹੋ ਹੀ ਦੱਸਾਂ ਮੁਕਾ ਦਾਂ, ਆਪਣਾ ਸਭ ਕੁਝ ਪ੍ਰੂਫ ਆ। ਅਗਲਾ ਤੈਨੂੰ ਫੋਨ ਕਰੂ, ਹੁਣ ਅਗਲੇ ਦਾ ਆਪਾਂ ਨੂੰ ਕੋਈ ਥਾਂ ਟਿਕਾਣੇ ਦਾ ਨਹੀਂ ਪਤਾ, ਅਗਲੇ ਮਾਲ ਗਾੜੀ ਲਵਾਉਣਾ ਨਹੀਂ ਲਵਾਉਣਾ, ਲਵਾ ਕੇ ਪੈਸੇ ਦੇਣੇ ਨਹੀਂ ਦੇਣੇ, ਇੱਥੇ ਆਵੇ ਚਵਾਈ ਕਰੇ, ਕਿਉਂ ਆਪਣਾ ਸਭ ਕੁਝ ਆਂਦੇ ਹੁੰਦੇ ਆ ਕਰੋੜਾਂ ਦੀ ਜਾਇਦਾਦ ਆ ਘਰ ਬਾਹਰ, ਆਪਾਂ ਕਿਹੜੇ ਆਂਦੇ ਸੜਕ ਤੇ ਬੈਠੇ, ਤੇ ਅਗਲੇ ਦਾ ਸਾਨੂੰ ਕੋਈ ਪਤਾ ਹੀ ਨਹੀਂਗਾ, ਪਤਾ ਹੀ ਨਹੀਂ ਟਿਕਾਣਾ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ, ਖਰਾਬ ਕਰਨਾ, ਬਿਲਕੁਲ ਬਿਲਕੁਲ। ਹਾਂ, ਪਤਾ ਟਿਕਾਣਾ ਨਹੀਂ ਪਤਾ, ਬਿਲਕੁਲ, ਨਹੀਂ ਨਹੀਂ, ਬਿਲਕੁਲ।
ਬਾਕੀ ਕਈ ਵੀਰ ਰੋਸ ਬੜਾ ਕਰਦੇ ਆਣ ਕੇ ਇੱਥੇ, ਮਤਲਬ ਅਸੀਂ ਤੁਰ ਪਏ ਰੇ ਮੱਝ ਨਾ ਵੇਚਿਓ। ਸੰਧੂ ਸਾਹਿਬ ਵੇਖੋ, ਆਪਾਂ ਹੁਣ ਖਰਚਾ ਵਰਚਾ ਕੀਤਾ ਵਾ ਇੰਨੀਆਂ ਰਕਮਾਂ ਦੀਆਂ, ਇਹ ਕੋਈ ਆਪਣਾ ਖੇਡ ਤੇ ਹੈਗੀ ਨਹੀਂ ਆ ਹਨਾ।
ਹਾਂ ਹਾਂ ਹਾਂ,
ਤੇ ਸਾਈ ਬਿਆਨਾ ਪਾ ਕੇ ਜਿੰਨੇ ਹੁਣ ਖਰੀਦ ਲਈ।
ਆ ਵੀ ਐਮਆਈ ਦਾ 2000 ਰੁਪਈਆ ਆ, ਜਦੋਂ ਮੁੜ ਕੇ ਦੁਬਾਰਾ ਪਹੂ ਪਾਉਣਾ ਪੈਂਦਾ ਵਾ, ਉਦੋਂ ਆਂਦੇ ਹੁੰਦੇ ਕਈਆਂ ਭੈਣ ਭਰਾਵਾਂ ਆਖਣਾ ਕੀ ਉਮਤ ਤਾਈ ਜਿਹੜਾ ਵਿਕਿਆ ਨੀਗਾ, ਤੇ ਮਤਲਬ ਅਗਲਾ ਆਪਦਾ ਪੈਂਡਾ ਵੇਖੇ, ਹਿਸਾਬ ਕਿਤਾਬ ਲਾਵੇ, ਕਿਸੇ ਦੇ ਮੁੜ ਕੇ ਅਗਲਾ ਆਂਦਾ ਮੇਰੇ ਬੈਂਕ ਚੋਂ ਨਹੀਂ ਨਿਕਲਦੇ, ਫਲਾਂ ਨੇ ਢੀਂਗ ਆ, ਉਹ ਗੱਲਾਂ ਮਤਲਬ ਨਹੀਂ ਹੁੰਦੀਆਂ।
ਵੇਖਿਆ ਨੀਗਾ। ਹਾਂ, ਉਹ ਪਹਿਲਾਂ ਵੇਖ ਲਏ ਹਨਾ।
ਹਾਂਜੀ, ਇਹ ਤੋਕੜ ਗੱਭਣ ਆਪਣੀ ਕੀ ਨਾਮ ਆ, ਇਹਦੇ ਥੱਲੇ 8.5 9 ਕਿਲੋ ਦੁੱਧ ਜਿਹੜਾ ਆਪਾਂ ਮਨਾ ਦੇਣਾ ਵਾ, ਤੇ ਇਹ ਆਪਣੇ ਹੋ ਗਈ ਆ ਢਾਈਆਂ ਪੌਣੇ ਤਿੰਨਾਂ ਮਹੀਨਿਆਂ ਦੀ।
ਇਹ ਭਾਊ ਜੀ ਤੋਕੜ ਗੱਭਣਾ ਕਿੰਨੇ? ਠੀਕ ਆ। ਕਿੰਨੇ ਮਹੀਨੇ ਦੀ ਗੱਭਣ ਏ? ਠੀਕ ਆ ਜੀ। ਲਓ ਵੀ ਢਾਈਆਂ ਪੌਣੇ ਤਿੰਨਾਂ ਮਹੀਨਿਆਂ ਦੀ ਗੱਭਣ ਆ, ਠੀਕ ਆ। ਆਹ ਦੇਖੋ, ਤੇ ਦੁੱਧ ਤੇ ਭਾਊ ਜੀ ਹੁਣ ਕਿੰਨਾ?
ਇਹਦੇ ਥੱਲੇ 9 ਨੂੰ ਹੀ ਟੱਚ ਕਰਦਾ ਰਾਜ ਸਿਆ। ਹਾਂ, 9 ਨੂੰ ਹੀ।
9 ਨੂੰ। ਲਓ ਵੀ 9 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੋ ਨੀਲੀ ਰਾਵੀ ਦੀ ਮੱਝ ਆ, ਬਿਲਕੁਲ ਟੇਢੇ ਕੱਟ ਦੇ ਵਿੱਚ, ਬੜੀ ਪਿਆਰੀ ਮੱਝ ਆ, ਠੀਕ ਆ ਜੀ। ਸੋ ਨਿਸ਼ਾਨੀਆਂ ਮਾਰਕਿੰਗ ਤੁਹਾਨੂੰ ਪ੍ਰੋਪਰ ਹੀ ਇਹਦੇ ਤੇ ਮਿਲੂਗੀ। ਚੱਡੇ ਲੇਵੇ ਦੇ ਨਿਸ਼ਾਨ ਡੱਬ ਜਿਹੜਾ ਦੋਵੇਂ ਪਾਸੇ, ਇੱਧਰ ਜਿਹੜਾ ਤੁਸੀਂ ਦੇਖੋਗੇ ਇੱਕ ਬਹਿਣੀ ਵਾਲੇ ਪਾਸੇ ਨਿਸ਼ਾਨ ਡੱਬ ਉਸੇ ਤਰ੍ਹਾਂ ਹੀ ਆ ਵੀ 8 9 8 9 ਕਿਲੋ ਦੁੱਧ ਇਸੇ ਤਰ੍ਹਾਂ ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਸੋ ਪਹਾੜਾ ਕੇ ਪਾ ਕੇ ਜਿਵੇਂ ਪੱਠਿਆਂ ਦੇ ਉੱਪਰ ਬਿਲਕੁਲ ਚੋਕਰ ਵੰਡ ਪਾ ਕੇ ਤੇ ਆ ਗਰਲਾਲ ਸਿੰਘ ਪਸਮਾ ਰਿਹਾ, ਠੀਕ ਆ ਜੀ। ਜਿਉਂ ਪਸਮਦੀ ਆ ਕੋਈ ਦੋ ਦੋ ਚਾਰ ਚਾਰ ਧਾਰਾਂ ਧਾਰਾਂ ਜਿਹੜੀਆਂ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਮਾਰ ਕੇ ਦਿਖਾ ਦੇ। ਪਹਾੜੇ ਵੰਡੇ ਦਾ ਬਸ ਕੋਈ 2 3 3 ਕੁ ਮਿੰਟ ਦਾ ਸਮਾਂ ਲੱਗਦਾ ਹਨਾ ਜੀ।
ਹਾਂ, 2 ਮਿੰਟਾਂ ਦੇ ਵਿੱਚ ਬਸ,
ਹਾਂਜੀ,
ਹਾਂ, 2-3 ਕੁ ਮਿੰਟ ਦਾ ਸਮਾਂ ਲੱਗਣ ਤੋਂ ਬਾਅਦ ਜਿਹੜੀ ਪਸਮਾ ਆਈ ਹੈ, ਪਸਮਾ ਲਾ ਆਈ ਹੈ।
2 ਹੋਏ 3 ਹੋਏ। ਹਾਂਜੀ, ਹਾਂ, ਹਾਂਜੀ।
ਬਾਕੀ ਆ ਵੇਖੋ ਜੀ, ਪਸਮ ਕੇ ਥਣ ਵੇਖੋ ਤੁਸੀਂ, ਠੀਕ ਆ। ਤੇ ਆਪਾਂ ਤੁਹਾਨੂੰ ਥੱਲਿਓਂ ਵੀ ਜਿਹੜੀ ਚਵਾਈ ਚੁਈ ਕਰਕੇ ਇੱਕ ਵਾਰੀ ਧਾਰਾਂ ਧੁਰਾਂ ਦੀ ਪਾਸ ਕਰਾਉਣੇ ਆ ਭਰਾਵਾਂ ਨੂੰ, ਠੀਕ ਆ।
ਇਹਨੇ ਤਾਂ ਤੋਕੜ ਪਹੂ ਆਪਾਂ ਤਾਜ਼ਾ 2 ਮਿੰਟ ਲੱਗਦੇ ਗਏ, ਚੱਲ ਅਗਲੇ ਨੂੰ ਪਤਾ ਲੱਗ ਜਾਂਦਾ ਵਾ ਟੀਕੇ ਤੋਂ ਬਿਨਾਂ ਪਸਮਾਇਆ ਵਾ।
ਵੀ ਪਹਾੜੇ ਤੇ ਸਿੱਧੀ, ਬਿਲਕੁਲ ਜੀ ਬਿਲਕੁਲ।
ਹਾਂਜੀ, 2 2 4 4 ਮਾਰਦੇ,
ਹਾਂ
ਪਿਛਲੇ ਵਾਲੀ ਮਾਰਦੇ ਮੁੜ ਚਵਾਈ ਦਾ ਨਹੀਂ ਰਾਜ ਆਪਣਾ ਕੋਈ ਡੰਗਰ ਮਾੜਾ,
ਇਹ ਹਜੇ ਇੱਕ ਰੁਕੇ ਜੇ ਟਾਈਮ ਚੋਣ ਡਏ ਆਪਾਂ,
ਹਾਂ,
ਫੇਰ ਵੀ ਆਂਦੇ ਹੁੰਦੇ ਚਲੋ ਕਰਮ ਵਾਲੀ।
ਇੰਨੀ ਕੁ ਸੀਲ ਆ ਇਹ।
ਬਸ ਗਰਲਾਲ ਵੀਰੇ, ਠੀਕ ਆ, ਓਕੇ ਓਕੇ, ਠੀਕ ਆ।
ਚੱਲ ਬਸ ਬਸ, ਤਾਂ ਤਾਂ
ਤੇ ਹਾਂ ਗਰਲਾਲ ਕਰ ਦੋ ਇੱਕ ਸਾਈਡ ਤੇ, ਖੋਲ ਕੇ ਨਾਲ ਦੀ ਨਾਲ ਹੀ ਤੋੜ ਕੇ ਦਿਖਾ ਦਿਓ।
ਖੋਲ ਕੇ ਤੋਰ ਦੇ ਮੇਰਾ ਪੋਜੀ ਚੜਾ ਕੇ, ਖੋਲ ਕੇ ਤੋਰ ਦੇ।
ਲਓ ਵੀ ਇਹ ਤੋਕੜ ਗੱਬਣ ਜਿਹੜੀ ਮੈਂ ਆਪਾਂ ਤੁਹਾਨੂੰ ਦਿਖਾਤੀ ਹੈ 3.5 ਮਹੀਨਿਆਂ ਦੀ ਇਹ ਗੱਬਣ, 2.75 ਦੀ, ਠੀਕ ਆ ਜੀ, 3.5 ਦੀ ਨਿਕਲ ਗਿਆ।
ਨਾ ਆਪਣੀ 2.75 ਦੀ ਗੱਲ ਆ,
2.75 ਦੀ ਜਿਹੜੀ ਇਹ ਗੱਬਣ ਚੈੱਕ ਪਾਸ ਹੋਈ ਆ ਤੇ ਅੱਠਾਂ ਤੋਂ ਬਾਹਰ ਲਾ ਲਓ ਜਾਂ 8 9 8 9 ਦੇ ਦਰਮਿਆਨ ਦੁੱਧ ਹਾਜ਼ਰ।
ਤਿੰਨਾਂ 2.75 ਦੀ, 8 ਤੋਂ ਬਾਹਰ ਹੀ ਰਾਖਿਆ ਆਪਾਂ ਪੱਕਾ ਮਤਲਬ 8 ਆਖਣ ਦੇ, 8 ਤੋਂ ਬਾਹਰ ਦੁੱਧ ਆ।
ਹਾਂ ਠੀਕ ਹੈ ਜੀ,
ਅਗਲਾ ਦੋ ਚਵਾਈਆਂ ਕਰੇ, ਤਿੰਨ ਕਰੇ ਭਾਵੇਂ ਦੇ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ ਠੀਕ ਆ ਜੀ। ਬਾਕੀ ਹਾਈਟ ਕੱਦ ਵੀ ਪੂਰਾ, ਮੈਂ ਤਾਂ ਕੋਈ ਛੋਟੀ ਨਾ ਮੰਨ ਕੇ ਸੌਦਾ ਕਰੇ ਵੀ ਹਾਈਟ ਕੱਦ ਜਿੱਦਾਂ ਕਿ ਆਪਾਂ ਨਾਰਮਲ ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ, ਸਿੰਗਲ ਹੱਡੀ ਦੇ ਵਿੱਚ ਮੱਝ ਆ। ਬਾਕੀ ਪੋਸ਼ ਤੁਸੀਂ ਵੇਖ ਸਕਦੇ, ਦੁੰਬ ਦਾ ਬਹੁਤ ਵਧੀਆ ਤੇ ਉੱਪਰ ਤੱਕ ਵਾਈਟ।
ਆਪਾਂ ਹੁਣ ਭਾਈ ਕਿਸੇ ਰਾਜ ਸਿਆ ਮਤਲਬ ਕਿਸੇ ਪਹੂ ਨੂੰ ਟਾਈਮ ਨਹੀਂ ਲਾਈਦਾ।
ਹਾਂ,
ਬਸ ਬਸ।
ਬਹੁਤ ਸੋਹਣੀ ਫੇਸ ਕੁਆਲਿਟੀ ਆ, ਸੱਜੇ ਪਾਸੇ ਜਿਹੜਾ ਟੇਢਾ ਕੱਟ ਆ, ਠੀਕ ਆ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਈ ਆ, ਪਹਾੜੇ ਤੇ ਮਿਲਦੀ ਕਰਮਾਂ ਵਾਲੀ, ਠੀਕ ਆ ਜੀ। ਦੋਵੇਂ ਟਾਈਮ ਪਹਾੜੇ ਤੇ ਆਉਂਦੀ ਆ। ਉਹ ਮੇਰਾ ਭਰਾ ਜਿੱਦਾਂ ਮਰਜ਼ੀ, ਆਪਾਂ ਤੁਹਾਨੂੰ ਵਿੱਚ ਵੀ ਦਿਖਾਤੀ ਇੱਥੇ ਆਣ ਕੇ ਵੀ ਤੁਸੀਂ ਪਹਾੜਾ ਅੱਗੇ ਪਾ ਕੇ ਪਸਮਾ ਕੇ ਤੁਹਾਨੂੰ ਥੱਲੇ ਬਹਾ ਦਿੱਤਾ ਜਾਊਗਾ ਤੇ ਆਪਦੀ ਚੋ ਕੇ ਤਸੱਲੀ। ਠੀਕ ਆ ਭਾਊ ਜੀ, ਕੀ ਡਿਮਾਂਡ ਕੀ ਮੁੱਲ ਰਹੂਗਾ ਇਸ ਮੱਝ ਦਾ ਅੱਜ?
ਡਿਮਾਂਡ ਇਹ ਚੋਂ ਕੀ ਨਾ ਵਾ ਰਾਜ ਸਿੰਘ, ਮਤਲਬ ਕੀ ਨਾ ਵਾ, ਆਪਾਂ ਇਹ ਚੋਂ 80,000 ਚੋਂ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ, ਦੇ ਕੇ ਘਲਾਵਾਂਗੇ, ਕੋਈ ਗੱਲ ਨਹੀਂ।
80,000 ਚੋਂ।
ਹਾਂ
ਠੀਕ ਆ।
ਹਾਂ,
ਹਾਂਜੀ ਹਾਂਜੀ। ਬਾਕੀ ਐ ਪਹਾੜੇ ਤੇ ਕੋਈ ਟੀਕਾ ਨਹੀਂ, ਵੱਟਾ ਨਹੀਂ, 8 ਲੀਟਰ ਤੋਂ ਅੰਦਰ ਨਹੀਂਗਾ, ਬਾਹਰ ਦੁੱਧ ਭਾਵੇਂ ਹੋਵੇ।
ਲਓ ਵੀ ਹਾਂ ਹਾਂ
ਬਾਕੀ ਇੱਥੇ ਚੋ ਕੇ ਦੋ ਤਿੰਨ ਚਵਾਈਆਂ ਕਰੇ, ਕੋਈ ਕਿਸੇ ਘਰ ਦੀ ਗਰੰਟੀ ਨਹੀਂ ਚੁੱਕੀ ਜਾਂਦੀ।
ਹਾਂ,
ਕਈ ਵਾਰ ਜਿਹੜਾ ਤੋਕੜ ਪਹੂ ਰਾਜ ਸਿੰਘ ਟੀਕਾ ਵੀ ਬਗਾਨੇ ਥਾਂ ਲੈ ਲੈਂਦਾ ਵਾ, ਤੇ ਪਰ ਇਹ ਹੁਣ ਇਸ ਵੇਲੇ ਟੀਕੇ ਤੋਂ ਬਿਨਾਂ ਮਿਲਦੀ ਆ ਦੋਵੇਂ ਟਾਈਮ।
ਲੈ ਲੈਂਦਾ। ਬਿਲਕੁਲ ਬਿਲਕੁਲ। ਲਓ ਵੀ 80,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਮਾਨਤਾਨ ਹੋ ਜੂ, ਕੋਈ ਗੱਲ ਨਹੀਂ।
ਮੱਝ ਬਹੁਤ ਵਧੀਆ ਟੇਢੇ ਕੱਟ ਦੇ ਵਿੱਚ, ਕੋਈ ਭਰਾ ਆ ਕੇ ਚਲੋ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਨਾਲ ਦੀ ਨਾਲ ਹੀ ਕਰਮਾਂ ਵਾਲੀ ਅੱਗੇ ਬਣੀ ਅਗਲੇ ਸੂਬੇ ਲਈ ਗੱਭਣ, ਚੈੱਕ ਪਾਸ ਹੋਈ ਆ, ਦੁੱਧ ਦੀ ਦੁੱਧ ਵੀ ਸੱਜਣਾ ਦੇ ਬਰਾਬਰ ਹੀ ਆ।
ਹਾਂਜੀ ਹਾਂ, ਕਿ ਥਣ 'ਚ ਇੱਕ ਧਾਰ ਦਾ ਵਾਧਾ ਘਾਟਾ ਨਹੀਂ ਰਾਜ ਸਿੰਘ, ਕਿਤੇ ਇੱਕ ਧਾਰ ਦਾ ਵੀ ਕੀ ਹੁੰਦਾ ਦੇ।
ਬਾਕੀ ਸੰਧੂ ਸਾਹਿਬ ਆਪਣਾ ਇਹ ਅਸੂਲ ਆ, ਜਿੰਨਾ ਦੁੱਧ ਦੱਸਾਂਗੇ ਆਪਾਂ, ਇਹ ਨਾ ਸੋਚਣ 8 ਦੱਸਣ ਡਿਆ 7 ਨਿਕਲੂ, 7.5 8 ਦੱਸਣ ਡਿਆ ਬਾਹਰ ਹੋ ਸਕਦਾ, ਥੱਲੇ ਨਾ ਆਊ।
ਠੀਕ ਹੈ ਜੀ। ਆ ਠੀਕ ਆ।
ਹਾਂ,
ਰਾਜ ਸਿੰਘ ਦੱਸਣ ਨੂੰ ਦੱਸ ਦੱਸ ਦਈਏ ਆਪਾਂ, ਮੈਂ ਚਵਾਉਣ ਵਾਲੇ ਮਨਾਉਣ ਵਾਲੇ, ਤੇ ਦੱਸਣ ਨੂੰ ਜ਼ੁਬਾਨ ਤੇ ਕੋਈ ਆਂਦੇ ਹੁੰਦੇ ਆ, ਕੋਈ ਮਤਲਬ ਹੱਡੀ ਨੀ ਗੀ ਤੇ ਹੱਡੀਆਂ ਤੜਾ ਵੀ ਦਿੰਦੀ ਆ, ਇਹ ਇਹੋ ਜਿਹੀ
ਹਾਂ ਬਿਲਕੁਲ। ਆ
ਇਹ ਪਤਾ ਕੀ
ਹਾਂ,
ਚੀਜ਼ ਆ, ਦੱਸੋ ਨਾ ਜਿੰਨਾ ਹੈਗਾ।
ਆ, ਇਹ
ਉਹਨਾਂ ਦੱਸੋ ਬਿਲਕੁਲ।
ਪਤਾ ਕਿਉਂ ਮੈਂ ਗੱਲ ਕਹੀ ਆ, ਇਹ ਤਾਂ ਕਹੀ, ਕਈ ਵੀਰ ਕਹਿਣ ਡਿਆ ਛੇਕ ਤੇ ਹੋਊਗਾ ਹੀ ਨਾ।
ਆਹੋ ਵੀ 2 ਕਿਲੋ ਕਿਤੇ ਵੱਧ ਹੀ ਵਪਾਰੀ ਦੱਸਣ ਡਏ ਆ।
ਵਪਾਰੀ ਨਾ ਆਪਣਾ ਅਸੂਲ ਆ, ਮਤਲਬ ਇੱਥੇ ਅਗਲਾ ਚਾਰ ਚਵਾਈਆਂ ਭਾਵੇਂ ਕਰੇ, ਜੋ ਹੈਗਾ ਦੱਸਣਾ ਉਹ ਆ।
ਬਸ ਜੀ ਬਸ। ਲਓ ਵੀ ਆਹ ਕਰੋ ਚੈੱਕ। ਅਗਲੀ ਭਾਊ ਜੀ ਆਪਾਂ ਝੋਟੀ ਖੋਲ ਤਾਂ ਲਈਏ, ਇਹਦੀ ਗੱਲ ਵੀ ਕਰ ਲਈਏ।
ਗੱਲ ਇਹ ਆ, ਕਿਸੇ ਨੇ ਆਖਣਾ ਇਹ ਮਲਕੀ ਨਾ ਥਣਾ ਚ ਆਈ ਆ, ਅੱਠਾਂ ਪੈਰਾਂ ਦਾ, ਕੋਈ ਚੌਂ ਪੈਰੀਂ ਆਣ ਕੇ ਵੇਖੇ ਇਹੋ ਚੀਜ਼ ਬਣੀ ਹੋਊਗੀ।
ਹਾਂ
ਤੇ ਇਹਦਾ ਕੱਟਾ ਵਿਖਾ ਦਿੰਨੇ ਆ, ਕੋਈ ਦੋ ਢਾਈਆਂ ਦੇ ਵਿੱਚ ਕੱਟਾ ਹੈਗਾ ਵਾ।
ਠੀਕ ਆ ਜੀ।
ਹਾਂਜੀ, ਤੇ ਇਹਦਾ ਭਾਵੇਂ ਉਤਰਾ ਭਾਵੇਂ ਵਿਖਾਵਾ ਤੇ 12 13 ਦਾ ਲਈ ਫਿਰਦੀ ਆ, ਇਹਦਾ ਮਤਲਬ ਠੰਡਾ ਕਰਕੇ 10 ਲੀਟਰ ਤੋਂ ਬਾਹਰ ਦੁੱਧ ਆ।
ਤੇ ਦੁੱਧ ਆ ਲਓ ਵੀ 10 ਲੀਟਰ ਤੋਂ ਬਾਹਰ ਬਾਹਰ
ਹਾਂਜੀ, ਬਾਹਰ ਦੁੱਧ।
11 ਹੀ ਹੋਣਾ ਵਾ,
ਦੁੱਧ ਆ।
ਹਾਂ,
ਮੱਝ ਤੁਸੀਂ ਚੈੱਕ ਕਰ ਲਓ,
11 ਹੀ ਹੋਣਾ ਵਾ।
ਤੇ ਹੈਗੀ ਏ 4x4, ਉਹਨਾਂ ਗਾੜ ਉਹਨਾਂ ਪਛਾੜ 4x4।
4x4। ਲਓ ਵੀ ਠੀਕ ਆ ਜੀ, ਉਨੀ ਅਗਲੇ ਥਣਾਂ ਦੇ ਵਿੱਚ ਦੁੱਧ ਆ ਤੇ ਓਨਾ ਹੀ ਮਗਰਲੇ ਥਣਾਂ 'ਚ। ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਮਗਰ ਦੇ ਕੱਟਾ ਕੱਟੀ ਕਰ ਨਾਲ ਆਹ ਦਿਖਾ ਦਿੰਦੇ, ਬੱਚਾ ਦਿਖਾ ਦਿੰਦੇ ਆ।
ਆ ਕੱਟਾ ਵਾ ਮਗਰ ਆਵੇ ਰਾਜ ਸਿੰਘ
ਸੋ ਆਹ ਜਿਹੜਾ ਦੋਸਤੋ ਚੱਡਾ ਲੇਵਾ ਮੈਂਹ ਦਾ ਤੇ 10 ਕਿਲੋ 9-10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
11 ਨੂੰ ਟੱਚ ਕਰਦੀ ਸੰਧੂ ਸਾਹਿਬ,
ਅੱਛਾ।
ਕਿਉਂ ਆਪਾਂ ਹੁਣ ਪਹੂ ਗਾੜੀ ਵੀ ਵਿਖਾਉਣੀ ਆ, ਚਿਰ ਲੱਗਦਾ ਵਾ, ਨਹੀਂ ਤੇ ਇਹ ਵੀ ਚਵਾ ਚਵਾ ਕੇ ਵਿਖਾਉਣੀਆਂ ਸੀ ਤੇ ਦੋ ਚਾਰ ਹੋਰ ਵੀ ਵਿਖਾਉਣੀਆਂ, ਟਾਈਮ ਲੱਗਦਾ ਵਾ।
11 ਨੂੰ ਟੱਚ ਕਰਦੀ।
ਹਾਂ
ਤੇ ਜਿਹੜੇ ਭੈਣ ਭਰਾ ਵਾ ਆਣ ਕੇ ਦੋ ਚਾਰ ਚਵਾਈਆਂ ਕਰੇ ਤੇ ਇਹ ਆਪਣੀ ਲੈ ਦੇ ਜਿਹੜੀ ਆ, ਇਹ ਆਪਾਂ ਭਾਵੇਂ ਲੱਖ ਮੰਗੀਏ, 90 ਮੰਗੀਏ, 85 ਮੰਗੀਏ, ਇਹ ਹਾਂ ਨਾ 82,000 ਚ ਛੋਟ ਛੱਪਾ ਕਰ ਦਾਂਗੇ।
ਕਰੇ। ਹਾਂ ਹਾਂ
ਇਹਦੀ ਜਿੰਨਾ ਸੱਜਰ ਵੀ ਦੁੱਧ ਨਹੀਂ ਕੱਢਦੀ। ਤੇ ਉਹ ਰਾਜ ਬੱਚਾ ਵਿਖਾ ਦਿਓ। ਇਹ ਕੋਈ ਸਮਝ ਲੈ ਦੋ ਦਾ, ਕੋਈ ਢਾਈਆਂ ਦਾ ਸਮਝ ਲੈ, ਤੇ ਕੋਈ ਸਮਝ ਲੈ 2.75 ਦਾ।
ਲਓ ਵੀ। ਹਾਂ ਲਓ ਜੀ, ਇਹ ਕੱਟਾ ਮਗਰ ਦੇ, ਠੀਕ ਆ ਜੀ।
ਹਾਂਜੀ,
ਆਹ ਬੱਚਾ ਜੀ, ਕੋਈ ਢਾਈਆਂ ਦਾ ਮੰਨ ਲਏ, ਕੋਈ ਦੋ ਦਾ ਮੰਨ ਲਏ ਮੇਰਾ ਭਰਾ, ਠੀਕ ਆ ਜੀ। ਆਹ ਬੱਚਾ ਵੇਖ ਲਓ, ਠੀਕ ਆ ਜੀ,
10 ਲੀਟਰ ਤੋਂ ਰਾਜ ਸਿੰਘ ਅੰਦਰ ਨਹੀਂਗਾ ਦੁੱਧ, ਬਾਹਰ ਹੋਊਗਾ।
ਠੀਕ ਆ।
ਤੇ ਬਾਕੀ ਕੀ ਨਾ ਆਣ ਕੇ ਚਵਾਈ ਕਰੇ ਦੋ ਟਾਈਮ ਅਗਲਾ।
ਹਾਂ ਵੀ 82 ਦੀ ਹੁੰਦੀ। ਹਾਂ
82 ਤੋਂ ਕੋਈ ਛੋੜ ਛੱਪਾ ਵਾ, ਆਣ ਕੇ ਚਵਾਈ ਕਰੇ।
ਹਾਂ
ਇਹਦੇ ਨਾਲ ਕੋਈ ਭਾਵੇਂ ਨਾ 1.5 ਲੱਖ ਰੁਪਈਆ ਲਾ ਦੇ, ਇਹਦੇ ਵਰਗੀ ਨਾ ਚਵਾਈ ਤੇ ਨਾ ਇਹਨਾਂ ਦੁੱਧ।
ਹਾਂ ਲਓ ਵੀ ਆ ਭਾਂਡਾ ਭੁੰਡਾ ਬਹੁਤ ਸੋਹਣਾ
ਬਾਕੀ ਚੱਡੇ ਦਾ ਵਿਕਾਸ ਬਹੁਤ ਸੋਹਣਾ।
ਭਾਂਡਾ ਮਲਾਣ ਕੇ ਚੋ ਕੇ ਅਗਲਾ ਵੇਖੇ ਇਹੋ ਭਾਂਡਾ ਬਣਿਆ, ਉਹ ਤੇ ਖੜੇ ਨਹੀਂ ਤੇ ਰਹਿਣ ਦੇਵੇ।
ਸਾਫ ਆ ਭਾਂਡਾ। ਬਸ ਬਸ ਬਸ।
ਹਾਂਜੀ,
ਲਓ ਵੀ ਦੋ ਡੰਗ ਇਦਾਂ ਹੀ ਬਣੀ ਹੁੰਦੀ ਹੈ ਕਰਮਾਂ ਵਾਲੀ, ਇਹੋ ਹੀ ਬਣੀ ਹੋਊਗੀ, ਠੀਕ ਆ ਜੀ।
ਇਹੋ ਬਣੀ ਹੋਊਗੀ। ਹਾਂਜੀ
ਉਹ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਓ, 10 ਲੀਟਰ ਨੂੰ ਬਾਹਰ ਕਰਮਾਂ ਵਾਲੀ ਟੱਚ ਕਰਦੀ 11 ਜੁਰਾਂ ਨੂੰ।
ਹਾਂਜੀ,
ਇੱਧਰ ਇੱਕ ਵੈੜ ਦਿਖਾ ਦਿੰਦੇ ਆ। ਇਹ ਭਾਊ ਜੀ ਅੱਜ ਕਿੰਨਾ ਸਮਾਂ ਹੋ ਗਿਆ ਜੀ?
ਇਹ ਆਪਣੀ ਅੱਜ ਮੇਰੇ ਹਿਸਾਬ 'ਚ ਇਹਨੂੰ ਰਾਜ ਸਿੰਘ ਚੌਥਾ ਕੁ ਦਿਨ ਹੋ ਗਿਆ ਸੂਈ ਨੂੰ, ਤੇ ਮਗਰ ਵੱਛੀ ਆ।
4 ਦਿਨਾਂ ਦੀ ਸੂਈ ਆ।
ਇਹ ਤੀਜਾ ਦਿਨ ਹੋਇਆ ਅੱਜ ਨੂੰ,
ਲਓ ਵੀ 4 3 ਦਿਨ ਹੋ ਗਿਆ।
ਤੀਜਾ ਹੀ ਤੇ ਭਾਵੇਂ ਚੌਥਾ ਹੀ ਇੱਥੇ ਕੀ ਤੀਜਾ ਵਾ ਮੇਰੇ ਹਿਸਾਬ 'ਚ।
ਤੀਜਾ ਆ,
ਤੇ ਮਗਰ ਵੱਛੀ ਆ।
ਹਾਂ
ਇਹਦੀਆਂ ਆਪਾਂ 4-5 ਚੋਈਆਂ ਕਰ ਲਈਆਂ ਕਰਮਾਂ ਵਾਲੀ ਦੀਆਂ।
ਅੱਛਾ।
ਇਹਦੇ ਥੱਲੇ ਕੋਈ ਆਪਣੇ 12 ਕੁ ਲੀਟਰ ਦੇ ਅੰਦਰ ਬਾਹਰ ਆ ਦੁੱਧ ਇਸ ਵੇਲੇ ਹੈਗਾ।
ਕਿ ਬੋਲਾ ਮੰਨ ਲੈ ਚਲੋ ਕਹੀਂ ਹੈ।
ਬੋਲਾ ਹੀ ਆ ਜੀ ਤੇ ਤੱਤਾ ਕਰੇ ਤੇ ਮਤਲਬ ਖਾਣ ਵਾਲਾ ਬੋਲਾ ਹੀ ਆ ਜੀ।
ਹਾਂ ਠੀਕ ਆ।
ਤੇ ਜਾਣੀ ਕਿ ਇਹ ਕੋਈ ਮਲਾਂ ਹੁੰਦੇ ਆ 17 18 ਤੇ ਚੱਲਣ ਵਾਲੀ ਹੈਗੀ ਆਰਾਮ ਨਾਲ ਹੀ। ਤੇ ਬਾਕੀ ਇਹ ਆਖੀਏ 25 ਚਵਾ ਦੂ, 30 ਚਵਾ ਦੂ, ਇਹ ਆਪਣੀ HF ਨਹੀਂ ਗੀ, ਇਹ ਦੂਜੀ ਆ, ਕ੍ਰੋਸ ਆ।
ਹਾਂ ਕ੍ਰੋਸ ਆ, ਦੋਗਲੀ ਕ੍ਰੋਸ ਆ ਗਈ।
ਹਾਂਜੀ ਹਾਂਜੀ, ਕਿਉਂ ਇਹ ਤੇ
ਲਓ ਵੀ ਕ੍ਰੋਸ ਆ, ਬਾਕੀ ਕੋਈ ਗਰਮੀ ਗੁਰਮੀ ਦਾ ਇਹਨੂੰ ਪ੍ਰਵਾਹ ਕੋਈ ਨਹੀਂ ਕਰਮ ਵਾਲੀ ਨੂੰ ਆਉਣ ਵਾਲੇ ਸਮੇਂ 'ਚ।
ਮਨਾ ਕੋਈ ਗੱਲ ਹੀ ਨਹੀਂ ਤੇ
ਆਹ ਵੇਖੋ ਜੀ, 12 13 12 13 ਬੋਲਾ ਹੀ ਆ।
ਬੋਲਾ ਹੀ ਆ, 15 ਤੋਂ ਬਾਹਰ ਜਾਣ ਵਾਲੀ ਆਰਾਮ ਨਾਲ ਰਾਜਸਿਆਂ।
ਲਓ ਵੀ। ਹਾਂ
ਚਵਾਈ ਤੇ ਮੱਛੀ ਮੋਟਰ ਆ ਤੇ
ਹਾਂ, ਕੀ ਚੱਕਰ ਹੁਣ ਆਪਾਂ ਨੂੰ ਟਾਈਮ ਲੱਗਦਾ ਚਵਾ ਚਵਾ ਕੇ ਨਹੀਂ ਗਾ ਰੁਕ ਆਉਣਾ, ਤੇ ਮੈਂ ਜ਼ਿਆਦਾ ਚਵਾਈ ਰਾਜਸਿਆਂ ਦੇ ਹੱਦੋਂ ਜ਼ਿਆਦਾ ਚਵਾਈ ਵਧੀਆ ਵਾ।
ਆ ਸੋ ਚੱਡਾ ਲੇਵਾ ਬਹੁਤ ਸੋਹਣਾ। ਹਾਂਜੀ ਠੀਕ ਠੀਕ ਆ ਜੀ। ਲਓ ਵੀ ਬਾਕੀ ਲੇਵਾ ਲੂਆ ਕਰੋ ਚੈੱਕ, ਮੁੱਠੀ ਮੁੱਠੀ ਥਣ ਆ ਵੱਛੀ ਨੂੰ।
ਹਾਂਜੀ ਹਾਂਜੀ,
ਆਹ ਵੇਖੋ ਜੀ,
ਬਹੁਤ ਚਵਾਈ ਸਾਫ ਸੁਥਰੀ ਆ।
ਬਹੁਤ ਸੋਹਣਾ ਬੰਦ ਲੇਵਾ ਕਰਮ ਵਾਲੀ ਦਾ।
ਬਾਕੀ ਸੀਲ ਸਲੱਗ ਬੜੀ ਆ।
ਹਾਂ
ਆ ਵੇਖੋ
ਮਾਰੀ ਦੀ ਜੇ ਬਹਿ ਗਿਆ ਦੋਵਾਂ ਹੱਥਾਂ ਨਾਲ ਮਾਰ ਦੇ ਭਾਵੇਂ।
ਆਹ ਲੈ ਵੀ।
ਲਓ ਜੀ, ਠੀਕ ਆ ਜੀ, ਵੇਖੋ ਵਰਦੀ ਜਿਵੇਂ ਕਰਮਾਂ ਵਾਲੀ ਹੈ।
ਪੁੰਜੇ ਮਾਰਨੀ ਤੇ ਨਹੀਂ, ਪਰ ਮੁੰਡੇ ਦਾ ਤਾਲ ਜਿਹਾ ਹੀ ਵੱਜ ਗਿਆ, ਉਤਰ ਅਸੀਂ ਪੁੰਜੇ ਨਹੀਂ ਮਾਰਦੇ ਆਪਾਂ ਰਾਜ ਸਿਆਂ।
ਕੋਈ ਗੱਲ ਨਹੀਂ ਜੀ,
ਹਾਂਜੀ,
ਇਹ ਆਪਣੇ ਕੋਲ ਹੀ ਸੂਈ ਹੈ ਸੰਧੂ ਸਾਹਿਬ।
ਆਪਣੇ ਕੋਲ ਆਪਾਂ
ਠੀਕ ਹੈ ਜੀ, ਠੀਕ ਆ। ਲਓ ਵੀ ਮਗਰ ਵੱਛੀ ਆ ਗਈ ਇਹਦੇ, ਠੀਕ ਆ। ਤੇ ਇਹ ਵੈੜ ਬਿਲਕੁਲ ਤਾਜ਼ੀ ਸੂਈ ਹੈ ਕਰਮਾਂ ਵਾਲੀ, 12-13 ਕਿਲੋ ਬੋਲਾ ਹੀ ਇਸ ਵਕਤ ਮੌਜੂਦ ਹੈ ਇਹਦੇ ਥੱਲੇ। ਸੋ ਦੁੱਧ ਤੇ ਚੰਗਾ ਜਵਾ ਜੂਗੀ ਜਿੱਡਾ ਥਣ ਭਾਂਡਾ ਲੱਗਾ ਇਹਨੂੰ, ਠੀਕ ਆ। ਸੋ ਸੂਸਵਾਦ ਦੇ ਵਿੱਚ ਆ।
ਆ ਜੇ ਮਗਰ।
ਹਾਂ, ਮਗਰ ਵੱਛੀ ਆ ਗਈ।
ਉੱਠ ਓਏ, ਉੱਠ ਓਏ ਪੁੱਤ।
15 ਤੋਂ ਬਾਹਰ ਚਵਾ ਦੂਗੀ ਆਰਾਮ ਨਾਲ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਆਹ ਕਰੋ ਚੈੱਕ।
ਹਾਂਜੀ, ਮੂੰਹ ਵਿਖਾ ਦੇ ਪੁੱਤ।
ਹਾਂ, ਬਾਜ ਦਾ ਬੱਚਾ ਹੀ ਹੈ।
ਹਾਂ,
ਹਾਂ,
ਠੀਕ ਆ ਭਾਊ ਜੀ, ਕੀ ਡਿਮਾਂਡ ਕੀ ਮੁੱਲ ਕਰਤਾ?
ਡਿਮਾਂਡ ਇਹਦੀ ਭਾਵੇਂ 75 ਕਰੀਏ, 70 ਕਰੀਏ, 65 ਕਰੀਏ, ਇਹ ਸਾਰੀਆਂ ਹੀ ਪੌੜੀਆਂ ਆਪਾਂ ਉੱਤਰ ਜਾਣਾ।
ਹਾਂ
ਆਪਾਂ ਮੱਲੇ ਹਾਂ ਨਾ ਜਿਹੜੀ ਆ 57,000 ਦੀ ਦੇਣੀ ਆ, 57,000 ਦੀ
ਹਾਂ ਜਨਾ, 57 ਦੀ।
57,000 ਦੀ ਦੇਣੀ ਆ।
ਦੇਣੀ। ਉਹ ਚੋਂ ਪਿਆਰ ਜਿਹੀ ਨਾਲ ਛੋੜ ਛੱਪਾ ਕਰ ਦਾਂਗੇ, ਥੋੜਾ ਬਹੁਤਾ ਖੁਸ਼ੀ ਨਾਲ ਕਰ ਦਾਂਗੇ।
ਖੁਸ਼ੀ ਨਾਲ ਕਰਾਂ, ਖੁਸ਼ੀ ਨਾਲ ਮਰ ਜਾਂਦਾ ਖੁਸ਼ੀ
ਠੀਕ ਆ ਜੀ।
ਰਾਜ ਤੇ ਇਹੋ ਜਿਹੀਆਂ 65 65 70 70 ਦੀਆਂ ਨਹੀਂ ਆਉਣੀਆਂ,
ਨਾਲ।
ਹਾਂ
ਪਰ ਆਪਾਂ ਜਾਇਜ਼ ਮਿਲੀ ਜਾਇਜ਼ ਦੇਣੀ, 1000 2000 ਹੀ ਕਮਾਈ ਕਰਨੀ ਆ।
ਚਲੋ ਜੀ, ਲਓ ਵੀ 57,000 ਦੀ।
ਹਾਂ, ਕੋਈ ਗੱਲ ਹੀ ਨਹੀਂ ਦੇ, ਉੜਦੀ ਜਾਵੇ ਤੇ।
ਹਾਂ, ਉੱਡਦੀਆਂ ਜਾਣ ਕੇ।
ਹਾਂ, ਮਤਲਬ ਚਵਾਈ ਕਿਤੇ ਕਾਹਨੂੰ ਗੱਲਾਂ ਤੇ 15 ਤੋਂ ਅੰਦਰ ਰਹਿਣ ਵਾਲੀ ਨਹੀਂ ਆ। ਚੌਥੇ ਦਿਨ ਹੀ ਜਿਹੜੀ ਆ 12 ਕਿਲੋ ਤੇ ਆ ਮਤਲਬ ਚੜ ਗਈ ਆ।
ਠੀਕ ਆ।
ਹਾਂਜੀ
ਲਓ ਵੀ 57,000 ਦੀ ਮਿਲ ਜੂਗੀ, ਵੱਛੀ ਮਗਰ ਆ, ਜੋੜੀ ਇਹ ਵੀ ਬਹੁਤ ਵਧੀਆ, 13 ਕਿਲੋ ਬੋਲਾ।
ਹਾਂਜੀ,
ਇੱਕ ਇਧਰ ਤੋਹਫਾ ਤੁਹਾਨੂੰ ਵਿਖਾਉਣੇ ਆ, ਤੋਹਫਾ ਐਂਡ ਦੇ ਵਿੱਚ ਵੈਸੇ ਹੁੰਦਾ ਤੋਹਫਾ ਹੀ ਆ।
ਇਹ ਤੋਹਫੇ ਦੀ ਤੇ ਗੱਲਾਂ ਹੀ ਗਾਂਹ ਮੇਰੇ ਹਿਸਾਬ ਚ ਹੁਣੇ ਹੀ ਇਹ 12 13 ਦੇ ਬਲਾਵੇ ਕੱਢੀ ਫਿਰਦੀ ਆ ਤੇ ਇਹ ਆਪਣੀ ਮਖੌਲਾ ਕਰਦੀ ਆ।
ਹਾਂ ਹਾਂ, ਮਖੌਲਾਂ ਹੀ ਕਰਦੀ ਆ। ਹਾਂ ਠੀਕ ਆ, ਠੀਕ ਆ।
ਇਹਦੀਆਂ ਤੇ ਗੱਲਾਂ ਹੀ ਗਾਂਹ ਤੇ ਮਗਰ ਇਹਦੇ ਉਹ ਚੋਬਰਿਆ ਵਿਖਾ ਦਿੰਨੇ ਆ। ਇਹ ਆਪਣੀ ਦੋ ਚਵਾਈਆਂ ਹੋ ਗਈਆਂ ਵਾ, ਇੱਕ ਕੱਲ ਤਕਾਲਾਂ ਦੀ ਸੂਈ ਆ।
ਕੱਲ ਸ਼ਾਮੀ ਸੂਈ ਆ।
ਹਾਂਜੀ, ਕੱਲ ਸ਼ਾਮਾਂ ਦੀ ਸੂਈ ਏ।
ਲਓ ਵੀ ਸ਼ਾਮੀ ਸੂਈ ਦੋਸਤੋ, ਕੱਲ ਸੂਬਿਆਂ ਦੇ ਵਿੱਚ ਵੀਰ ਮੇਰਾ ਕੋਈ ਤੀਜਾ ਮੰਨ ਲੈ, ਦੂਜਾ ਮੰਨ ਲੈ, ਠੀਕ ਹੈ ਜੀ।
ਆ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ ਰਾਜ ਸਿੰਘ, ਕਿਉਂ ਆਪਾਂ ਦੂਜੇ ਦੂਜੇ ਨਹੀਂ ਆਖੀ ਜਾਣਾ, ਆਪਣੇ ਘਰ ਦੀਆਂ ਨਹੀਂ ਗੀਆਂ।
ਇਹ ਥੋੜੀ
ਹਾਂ, ਇਸੇ ਤਰ੍ਹਾਂ ਹੀ ਆਪਦੀ ਸਮਝ ਆ ਜੀ।
ਹਾਂ,
ਸੂਸਵਾਹ ਚਾਹੀਏ ਸੰਧੂ ਸਾਹਿਬ।
ਮਗਰ ਬੱਚਾ ਹੈ ਨਾ।
ਸੀਲ ਸਲੱਗ ਤੇ ਇੰਨੀ ਕੁ ਜ਼ਿਆਦੀ ਆ ਨਾ ਕਰਮਾਂ ਵਾਲੀ।
ਮਤਲਬ ਥਣ ਜਿਹੜਾ ਵਾ ਇਹ ਤੇ ਕੋਈ ਮੱਝਾਂ ਨੂੰ ਨਹੀਂ ਰਾਜ ਸਿਆਂ ਲੱਗਦਾ ਤੇ ਵੇਖ ਕੀ ਤੋਂ ਕੀ ਬਣਿਆ ਫਿਰਦਾ।
ਹਾਂ
ਇਹਨੂੰ ਆਂਦੇ ਹੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ।
ਹਾਂ
ਤੇ ਇਹ ਆਈ ਸੂਝ, ਜਦੋਂ ਇਹਦਾ ਪੰਜਾਂ ਕੁ ਦਿਨਾਂ ਨੂੰ ਆ ਸੂਝ ਹੀ ਨਿਕਲ ਗਈ ਨਾ, ਤੇ ਫੇਰ ਮਤਲਬ
ਹਾਂ ਹਾਂ, ਐ ਨੇ ਐ ਹੋ ਜਾਣਾ, ਬਲੈਡਰੀ ਬੰਨ ਲੈਣੇ।
ਪੂਰੀ ਤੇ ਹਾਂ ਬਲੈਡਰੀ। ਉਹ ਬੱਚਾ
ਲਓ ਵੀ ਆਹ ਬੱਚਾ ਜੇ ਮਗਰ ਤੇ, ਠੀਕ ਆ ਜੀ।
ਮਾਰਦੇ ਧਾਰਾ ਬਈ, ਇੱਥੇ ਮਾਰਦੇ ਮਾਰਦੇ, ਬੱਚਾ ਠਾ ਕੇ ਮੁੜ ਕੇ ਵਿਖਾ ਦਿੰਦੇ ਆ।
ਲਓ ਵੀ ਆਹ ਵੇਖੋ, ਕਰੋ ਗੱਲ, ਠੀਕ ਆ ਜੀ।
ਬਸ
ਬਚ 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 ਬਚ, ਉੱਠ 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 ਉੱਠ।
ਟਰਾਈ ਦੋ ਬਈ।
ਵੇਖੋ ਜੀ, ਠੀਕ ਆ ਜੀ। ਭਾਊ ਨੋਕ ਸਿੰਘ ਉਹਨਾਂ ਦੇ ਕੋਲ ਇੱਕ ਨੋਕ ਵਾਲੇ ਥਣ ਵਾਲੀ ਵਹਿੜ ਆਈ ਏ।
ਆ ਵਾਕਿਆ ਨੋਖ ਤੇ ਨੋਖ ਤੇ ਆ ਗਏ ਥਣ ਨੋਕ।
ਆਹ ਵੇਖੋ, ਨੋਕ
ਸਹੀ ਗੱਲ ਏ।
ਲਓ ਵਿਆਹ ਕਰੋ ਜਾ ਕੇ, ਠੀਕ ਆ ਜੀ। ਦੋ ਦੋ ਚਾਰ ਚਾਰ ਧਾਰਾਂ ਮਾਰੀਆਂ ਨੇ।
ਜਿੱਥੇ ਮਰਜੀ
ਮਤਲਬ ਕੋਈ ਗੱਲ ਹੀ ਨਹੀਂ, ਵੇਲਾ ਬੱਚਾ ਨੂੰ ਥੱਲੇ ਲਾਇਆ ਹੀ
ਮੈਂ ਨਾ ਭਾਵੇਂ
ਬਾਕੀ ਚੱਡੇ
ਖਾਣ ਹੀ ਡਿਆ ਤੇ ਆ ਬੱਚੇ ਆ।
ਚੁੱਲ੍ਹੇ ਤੇ ਖੜ ਕੇ ਭਾਵੇਂ ਉੱਥੇ ਦੁੱਧ ਸਿੱਧਾ ਹੀ ਚਾਹ ਪਾਲੇ ਦੇ।
ਆ।
ਹਾਂ, ਆ ਬੱਚੇ ਦਾ ਨਾੜੂ ਵਿਖਾ ਦਿਓ, ਕੱਲ ਦੀ ਸੂਈ ਆ, ਅਗਲੇ 3 ਦਿਨ ਬੋਲਾ ਬਣੂਗਾ, 4 ਦਿਨ ਪਹਿਲੀ ਗੱਲ ਤੇ।
ਹਾਂ, ਠੀਕ ਆ ਜੀ।
ਬਾਕੀ ਜੇ ਲੱਕਾ ਲੁੱਕਾ ਕੱਢ ਗਈ ਕਿਤੇ ਐ ਮੈਡਮ ਬਣ ਜੂਗੀ ਤੇ।
ਆ ਜਾ ਆ ਜਾ ਆ ਜਾ ਆ ਜਾ ਕਰ ਮਾਰ, ਆ
ਬਸ ਬਸ। ਬਾਕੀ ਚੱਡਾ ਲੇਵਾ ਬੜਾ ਸਾਫ਼ ਆ ਵੈੜ ਨੂੰ, ਠੀਕ ਆ ਜੀ।
ਹਾਂਜੀ,
ਆ ਜਾ ਆ ਜਾ ਆ ਜਾ ਆ ਜਾ।
ਸੂਈ ਤਾਜੀ ਆ, ਬੋਲੇ ਦੇ ਵਿੱਚ ਹੀ ਕਰਮ ਵਾਲੀ ਤੁਰੀ ਫਿਰਦੀ ਆ ਜੇ।
ਲੈ
ਸੋ ਚੰਗੀ ਆ ਵੈੜ, ਬਾਕੀ ਪਸੰਦ ਆਊਗੀ। ਵੇਨਸ ਕਾਫੀ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ, ਨੜ ਨੋੜਾ ਕਾਫੀ ਆ।
ਜਿਹੜਾ ਭੈਣ ਭਰਾ ਦੂਰ ਦਾ ਨਾ, ਕੋਈ ਇਹਨਾਂ ਦੇ ਦੁੱਧ ਨਹੀਂ ਪੂਰਾ ਨਿਕਲਦਾ, ਕੋਈ ਚਵਾਈ 'ਚ ਫਰਕ ਆ, ਉਹਦੀ ਸਾਈ ਆਪਾਂ ਵਾਪਸ ਕਰਾਂਗੇ।
ਹਾਂ
ਤੇ ਪਰ ਜਿਹੜਾ ਦੂਰੋਂ ਆਉਂਦਾ ਭੈਣ ਭਰਾ ਸਾਈ ਪਾ ਕੇ ਤੁਰੂ।
ਬਿਲਕੁਲ
ਆਉਂਦੇ ਨੂੰ ਕੀ ਰਾਜ ਤੁਰਦਾ ਵਾ ਤੇ ਪਿਛਲੀ ਦੀ ਵੇਤਨਾ ਪਹੂ ਵੇਖ ਜਾਂਦਾ ਤੇ
ਪੱਕੀ ਟਿਕਾ ਕੇ।
ਵਿਕ ਜਾਂਦਾ।
ਮੁੜ ਕੇ ਅਗਲਾ ਥੋੜਾ ਪਰੇਸ਼ਾਨ। ਮੁੱਲ ਭੋੜਦੀਆਂ ਵਾਲਾ ਹੀ ਕਰ ਦੇਣਾ ਇਹਦਾ ਆਪਾਂ, ਕੀ ਨਾ ਵਾ, ਕੋਈ 65 ਨਹੀਂ, ਕੋਈ 60 ਨਹੀਂ ਤੇ ਕੋਈ 50 ਨਹੀਂ, ਇਹਦਾ ਹਾਂ ਨਾ ਹੀ 40 ਤੇ 6 47,000 ਚੋਂ ਵੀ ਛੋੜ ਛੱਪਾ ਕਰ ਦਾਂਗੇ।
40 ਤੇ
6
40 ਤੇ 6।
46 46
ਨਹੀਂ, ਇਹ ਹੁਣ ਮੇਰੀ ਗੱਲ ਸੁਣ
46,000 ਕੋ ਮੈਂ ਨਪਾੜਿਆ, ਮੈਂ ਉਸ ਤਰ੍ਹਾਂ ਦੱਸਣ ਵਾਲਾ ਵਾਂ ਮੈਨੂੰ।
40 6 47।
ਆ, 40 ਤੇ ਵੇਖੋ ਦਾਲ ਆ ਚਲੇ ਯਾਰ ਨੂੰ ਫਿਰ
ਆਹੋ,
ਹਾਂ ਨਾ ਰਾਜ ਸਿਆਂ 45 ਦੀ ਆ
ਲੈ ਨਾ
ਸਿੱਧਾ ਹਿਸਾਬ ਕਰ ਦਈਏ ਨਾ,
ਉਹਦੇ ਚ ਵੀ ਕੋਈ ਪਿਆਰ ਨਾਲ ਛੋੜ ਛੱਪਾ ਕਰ ਦਾਂਗੇ।
ਹਿਸਾਬ ਸਿੱਧਾ ਜਿਹਾ ਕਰ
ਨਾ ਤੇਰੀਆਂ ਨਾ
ਮਤਲਬ
ਦਈਏ, ਸਿੱਧਾ
ਮੇਰੀਆਂ ਹੈ।
ਰਾਜ ਸਿੰਘ ਥਾਨ ਵਿਖਾ, ਥਾਨ ਨਾ ਇਹੋ ਜਿਹਾ ਲੱਭੂਗਾ ਤੇ
ਜਿਹਾ।
ਬੜਾ ਥਣ ਕੱਢਿਆ,
ਜਾਣੀ ਕਿ ਜ਼ਿਆਦਾ ਨਹੀਂਗਾ, 17 18 ਲੀਟਰ ਆਰਾਮ ਨਾਲ ਚਵਾ ਦੂਗੀ, 17 18 ਲੀਟਰ।
ਵੇਖੋ ਥਣ ਕੱਢੇ ਹੈ।
ਜ਼ਰੂਰ ਸੰਧੂ ਸਾਹਿਬ, 8285953927 ਤੇ 9855392767 ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਅੱਜ ਦੋਸਤੋ ਪਸ਼ੂ ਦਿਖਾਉਣੇ ਸੀਗੇ, ਇਨਫੋਰਮੇਸ਼ਨ ਤੁਹਾਨੂੰ ਮਿਲ ਗਈ ਆ, ਜਾਣਕਾਰੀ ਮਿਲ ਗਈ ਆ। ਕਾਲ ਕਰਕੇ ਗੱਲਬਾਤ ਕਰੋ, ਇੱਥੇ ਆਣ ਕੇ ਆਪਦੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।